ਸਰਹੰਦ ਰੋਡ ਪਟਿਆਲਾ ਉੱਪਰ ਕੁਝ ਦਿਨ ਪਹਿਲਾਂ ਇੱਕ ਵੱਡਾ ਹਾਦਸਾ ਹੋਇਆ ਸੀ, ਜਿਸ ਹਾਦਸੇ ਤੋਂ ਬਾਅਦ ਡਿਵਾਈਡਰ ਉੱਪਰ ਲੱਗੀਆਂ ਗਰਿੱਲਾਂ ਬਾਹਰ ਆ ਚੁੱਕੀਆਂ ਸੀ। ਦੇਖੋ, ਇਹ ਗਰਿੱਲਾਂ ਡਿਵਾਈਡਰ ਦੇ ਦੋਨੋਂ ਤਰਫ ਬਾਹਰ ਆ ਚੁੱਕੀਆਂ ਨੇ। ਕਿਸੇ ਸਮੇਂ ਵੀ ਵੱਡਾ ਹਾਦਸਾ ਦੁਬਾਰਾ ਵਾਪਰ ਸਕਦਾ। ਦੇਖੋ, ਕਾਰਾਂ ਕਿੰਨੀ ਕਲੋਜ਼ ਜਾ ਰਹੀਆਂ ਨੇ ਗਰਿੱਲਾਂ ਦੇ ਕੋਲੋਂ। ਕਿਸੇ ਸਮੇਂ ਵੀ ਕਿਸੇ ਦੀ ਜਾਨ ਦਾ ਵੱਡਾ ਨੁਕਸਾਨ ਹੋ ਸਕਦਾ, ਕਿਸੇ ਦੇ ਵਾਹਨ ਦਾ ਵੱਡਾ ਨੁਕਸਾਨ ਹੋ ਸਕਦਾ। ਸੋ ਇੰਨੇ ਦਿਨ ਬੀਤਣ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਦੇਖਦੇ ਹਾਂ, ਜਦੋਂ ਵੀ ਕਿਤੇ ਕੋਈ ਵੱਡਾ ਹਾਦਸਾ ਹੁੰਦਾ ਹੈ, ਤਾਂ ਅਕਸਰ ਤੌਰ ਤੇ ਰੋਡਾਂ ਉੱਪਰ ਖੰਭੇ ਟੇਢੇ ਹੋ ਜਾਂਦੇ ਨੇ, ਗਰਿੱਲਾਂ ਟੁੱਟ ਜਾਂਦੀਆਂ ਨੇ। ਇਸ ਤਰ੍ਹਾਂ ਦੀਆਂ ਗਰਿੱਲਾਂ ਟੁੱਟੀਆਂ ਹੋਈਆਂ ਆਮ ਤੌਰ ਤੇ ਤੁਸੀਂ ਰੋਡਾਂ 'ਤੇ ਦੇਖਦੇ ਹੋ ਔਰ ਤਕਰੀਬਨ ਸਾਰੀਆਂ ਰੋਡਾਂ ਤੇ ਇਸ ਤਰ੍ਹਾਂ ਗਰਿੱਲਾਂ ਬਾਹਰ ਆਈਆਂ ਹੋਈਆਂ ਨੇ। ਇਹ ਆਪਣਾ ਢਾਬਾ ਸਰਹੰਦ ਰੋਡ FCI godown ਦੇ ਸਾਹਮਣੇ, ਅਨਾਜ ਮੰਡੀ ਦੇ ਸਾਹਮਣੇ ਇਹ ਗਰਿੱਲਾਂ ਟੁੱਟੀਆਂ ਹੋਈਆਂ ਨੇ ਔਰ ਦੋਨੋਂ ਤਰਫ ਰੋਡ ਦੇ ਬਾਹਰ ਆ ਚੁੱਕੀਆਂ ਨੇ। ਕਿਸੇ ਵੀ ਸਮੇਂ ਮੋਟਰਸਾਈਕਲ ਹੋਵੇ, ਸਾਈਕਲ ਹੋਵੇ, ਬੱਚਿਆਂ ਦਾ ਵਾਹਨ ਹੋਵੇ, ਕੋਈ ਸਕੂਲ ਵੈਨ ਹੋਵੇ, ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। ਕਾਰਾਂ ਦਾ, ਕਿਸੇ ਦੀ ਜਾਨ ਦਾ ਵੱਡਾ ਨੁਕਸਾਨ ਹੋ ਸਕਦਾ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਲਦ ਤੋਂ ਜਲਦ ਇਹ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਗਰਿੱਲਾਂ ਬਿਲਕੁਲ ਤਿੱਖੀਆਂ ਔਰ ਖਤਰਨਾਕ ਤਰੀਕੇ ਨਾਲ ਬਾਹਰ ਆਈਆਂ ਹੋਈਆਂ ਨੇ। ਕਿਸੇ ਦੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ। ਪ੍ਰਸ਼ਾਸਨ ਜਲਦ ਇਹਦੇ ਤੇ ਕਾਰਵਾਈ ਕਰੇ। ਧੰਨਵਾਦ ਜੀ।